ਸਤਿ ਸ਼੍ਰੀ ਅਕਾਲ, ਸਲਾਮ ਅਰਜ਼ ਹੈ ਸਾਰੇ Tiwana Radio ਪ੍ਰੋਗਰਾਮ ਨਾਲ ਜੁੜੇ ਸਤਿਕਾਰਤ ਸੱਜਣਾ ਸਨੇਹੀਆਂ ਨੂੰ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਤੇ ਦੋਸਤੋ, ਤੁਹਾਡੇ ਨਾਲ ਇੱਕ ਇਤਾਲਵੀ ਇਟਾਲੀਅਨ ਕਹਾਣੀ ਸਾਂਝੀ ਕਰਦੇ ਹਾਂ, ਯੁੱਧ ਲਿਖਤਮ ਨੇ ਲੁਇਗੀ ਪਿਰਾਂਦੇਲੋ। ਇਹ ਇਟਲੀ ਦੇ ਇੱਕ ਫੌਜੀ ਪਰਿਵਾਰਾਂ ਦੀ ਕਹਾਣੀ ਹੈ ਕਿ ਕਿਸ ਤਰ੍ਹਾਂ ਦਾ ਉਹਨਾਂ ਲੋਕਾਂ ਦਾ ਨਜ਼ਰੀਆ ਹੈ ਜਦੋਂ ਉਹਨਾਂ ਦੇ ਪਰਿਵਾਰਾਂ 'ਚ ਸ਼ਹਾਦਤਾਂ ਹੁੰਦੀਆਂ ਨੇ ਜਾਂ ਉਹਨਾਂ ਦੇ ਪੁੱਤਰ ਧੀਆਂ ਜੰਗੀ ਮੋਰਚਿਆਂ 'ਤੇ ਜਾਂਦੇ ਨੇ, ਉਸ ਵਕਤ ਦੇ ਯੁੱਧ ਦੇ ਸੀਨ ਨੂੰ ਸਿਰਜਿਆ ਇਸ ਕਹਾਣੀ ਦੇ ਵਿੱਚ। ਰਾਤ ਦੀ ਐਕਸਪ੍ਰੈਸ ਰੇਲ ਗੱਡੀ ਦੇ ਵਾਸਤੇ ਜਿਹੜੀਆਂ ਸਵਾਰੀਆਂ ਰੋਮ ਤੋਂ ਚੱਲਦੀਆਂ ਸਨ, ਅੱਗੇ ਜਾਣ ਲਈ ਉਹਨਾਂ ਨੂੰ ਸਵੇਰੇ ਪਹੁ ਫੁੱਟਣ ਤੱਕ ਦੇ ਸਮੇਂ ਤੱਕ ਫਰੈਬਰੀਆਨੋ ਨਾਂ ਦੇ ਇੱਕ ਛੋਟੇ ਜਿਹੇ ਸਟੇਸ਼ਨ 'ਤੇ ਰੁਕਣਾ ਪੈਂਦਾ ਸੀ। ਇੱਥੋਂ ਉਹਨਾਂ ਨੂੰ ਮੇਨ ਲਾਈਨ ਦੇ ਨਾਲ ਸੁਲਮਾਨੋ ਨੂੰ ਮਿਲਾਉਣ ਵਾਲੀ ਪੁਰਾਣੇ ਢੰਗ ਦੀ ਇੱਕ ਲੋਕਲ ਟ੍ਰੇਨ ਫੜਨੀ ਪੈਂਦੀ ਸੀ। ਸੈਕਿੰਡ ਕਲਾਸ ਦਾ ਉਹ ਰੇਲ ਦਾ ਡੱਬਾ ਬੜਾ ਘੁੱਟਿਆ ਘੁੱਟਿਆ ਅਤੇ ਧੂੰਏਂ ਨਾਲ ਭਰਿਆ ਸੀ ਅਤੇ ਪੰਜ ਆਦਮੀ ਇਸ ਦੇ ਵਿੱਚ ਪਹਿਲਾਂ ਹੀ ਸਾਰੀ ਰਾਤ ਦਾ ਸਫ਼ਰ ਕਰਦੇ ਹੋਏ ਆ ਰਹੇ ਸਨ। ਅਤੇ ਇਹ ਡੱਬਾ ਜਦੋਂ ਸਵੇਰੇ ਸਵੇਰੇ ਤੜਕੇ ਆ ਕੇ ਉੱਥੇ ਸਟੇਸ਼ਨ 'ਤੇ ਰੁਕਿਆ ਤਾਂ ਇੱਕ ਭਾਰੀ ਭਰਕਮ ਔਰਤ ਨੂੰ ਬੇਡੋਲ ਗਠੜੀ ਦੇ ਵਾਂਗੂ ਚੁੱਕ ਕੇ ਉਸਦੇ ਪਤੀ ਨੇ ਡੱਬੇ 'ਚ ਚੜ੍ਹਾਇਆ ਅਤੇ ਔਰਤ ਨੇ ਕਾਲੇ ਸੋਗੀ ਕੱਪੜੇ ਪਾਏ ਹੋਏ ਸਨ ਅਤੇ ਉਸਦੇ ਪਿੱਛੇ ਹਫਦਾ ਹੋਇਆ ਉਸਦਾ ਪਤੀ, ਜੋ ਕਮਜ਼ੋਰ, ਮਰੀਅਲ ਅਤੇ ਸੁੱਕਾ ਜਿਹਾ ਸੀ, ਉਹ ਵੀ ਟ੍ਰੇਨ 'ਚ ਆ ਚੜ੍ਹਿਆ। ਜਦੋਂ ਇੱਕ ਸੀਟ 'ਤੇ ਬਹਿ ਗਿਆ ਤਾਂ ਆਪਣੀ ਪਤਨੀ ਨੂੰ ਸਹਾਰਾ ਦੇ ਕੇ ਬਿਠਾਉਣ ਦੇ ਲਈ ਥਾਂ ਬਣਾਉਣ ਦੇ ਲਈ ਉੱਥੇ ਪਹਿਲਾਂ ਹੀ ਬੈਠੀਆਂ ਸਵਾਰੀਆਂ ਦਾ ਧੰਨਵਾਦ ਕਰਦਾ ਹੋਇਆ ਫਿਰ ਉਸ ਆਪਣੀ ਪਤਨੀ ਵੱਲ ਘੁੰਮ ਕੇ ਉਸਦੇ ਕੋਟ ਦਾ ਕਾਲਰ ਥੱਲੇ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਉਸ ਨੂੰ ਬੜੀ ਮੁਲਾਇਮ ਜਿਹੀ ਆਵਾਜ਼ ਦੇ ਵਿੱਚ ਆਪਣੀ ਵਾਈਫ ਨੂੰ ਪੁੱਛਦਾ, ਕਿਉਂ, ਠੀਕ ਹੋ? ਤਾਂ ਉਹ ਉਸ ਦੀ ਪਤਨੀ ਉਸ ਦਾ ਜਵਾਬ ਦੇਣ ਦੀ ਬਜਾਏ ਆਪਣੇ ਕੋਟ ਦੇ ਕਾਲਰ ਨੂੰ ਫਿਰ ਆਪਣੀਆਂ ਅੱਖਾਂ ਸਾਹਮਣੇ ਕਰ ਲੈਂਦੀ ਹੈ ਤਾਂ ਜੋ ਉਸ ਦਾ ਚਿਹਰਾ ਕਿਸੇ ਨੂੰ ਨਾ ਦਿਸੇ। ਪਤੀ ਨੇ ਆਪਣੇ ਬੁੱਲ੍ਹਾਂ ਹੀ ਬੁੱਲ੍ਹਾਂ ਦੇ ਵਿੱਚ ਬੜੀ ਹੀ ਦੁੱਖ ਭਰੀ ਮੁਸਕਰਾਹਟ ਦੇ ਨਾਲ ਆਖਿਆ ਕਿ ਇਹ ਦੁਨੀਆ ਵੀ ਕਿੰਨੀ ਕਮਬਖਤ ਹੈ। ਹੁਣ ਉਸ ਨੂੰ ਜ਼ਰੂਰੀ ਲੱਗਾ ਸੀ ਕਿ ਉਸ ਡੱਬੇ ਦੇ ਵਿੱਚ ਬੈਠੇ ਸਾਥੀ ਮੁਸਾਫਰਾਂ ਨੂੰ ਸਮਝਿਆ ਜਾਵੇ ਜਾਂ ਉਹਨਾਂ ਨੂੰ ਸਮਝਾਇਆ ਜਾਵੇ ਕਿ ਉਸ ਦੀ ਇਹ ਪਤਨੀ ਜੋ ਗਠੜੀ ਬਣੀ ਬੈਠੀ ਹੈ, ਕਿੰਨੀ ਦੁਖਿਆਰੀ ਹੈ। ਉਹ ਆਪਣੇ 20 ਸਾਲ ਦੇ ਜਵਾਨ ਮਾਸੂਮ ਪੁੱਤਰ ਨੂੰ, ਜੋ ਯੁੱਧ ਦੇ ਮੋਰਚੇ 'ਤੇ ਜਾ ਰਿਹਾ ਸੀ, ਉਸ ਨੂੰ ਵਿਦਾ ਕਰਨ ਲਈ ਆਈ ਹੈ, ਕਿਉਂਕਿ ਉਸ ਨੂੰ ਹੁਣ ਯੁੱਧ ਦਾ ਦੈਂਤ ਉਹਨਾਂ ਤੋਂ ਖੋਹ ਲਏਗਾ ਅਤੇ ਉਸ ਦੇ ਬੱਚੇ ਦੀ ਜ਼ਿੰਦਗੀ ਉਹਨਾਂ ਲੋਕਾਂ ਨੇ ਕੁਰਬਾਨ ਕਰ ਦੇਣੀ ਹੈ। ਅਤੇ ਜਦੋਂ ਉਹਨਾਂ ਨੂੰ ਆਪਣੇ ਇਸ ਜੋੜੇ ਨੂੰ ਆਪਣੇ ਪੁੱਤਰ ਨੂੰ ਪੜ੍ਹਾਉਣ ਦੇ ਵਾਸਤੇ ਰੋਮ ਭੇਜਣਾ ਪਿਆ ਤਾਂ ਉਹ ਵੀ ਸੁਲਮਾਨੋ ਵਾਲਾ ਆਪਣਾ ਘਰ ਛੱਡ ਕੇ ਉਸ ਦੇ ਨਾਲ ਰੋਮ ਗਏ ਸਨ ਆਪਣੇ ਪੁੱਤਰ ਦੀ ਪੜ੍ਹਾਈ ਲਈ। ਅਤੇ ਫਿਰ ਜਦੋਂ ਉਹਨਾਂ ਦੇ ਪੁੱਤਰ ਨੇ ਲੜਾਈ ਦੇ ਮੋਰਚੇ 'ਤੇ ਜਾਣਾ ਚਾਹਿਆ, ਫੌਜ ਵਿੱਚ ਭਰਤੀ ਹੋਣ ਦੀ ਇੱਛਾ ਪ੍ਰਗਟਾਈ, ਤਾਂ ਘੱਟੋ ਘੱਟ ਉਹਨਾਂ ਇਸ ਭਰੋਸੇ 'ਤੇ ਉਸ ਨੂੰ ਫੌਜ ਵਿੱਚ ਜਾਣ ਦਿੱਤਾ ਕਿ ਜਿਵੇਂ ਵੀ ਹੋਵੇ ਘੱਟੋ ਘੱਟ 6 ਮਹੀਨੇ ਲਈ ਮੋਰਚੇ 'ਤੇ ਨਹੀਂ ਜਾਵੇਗਾ। ਪਰ ਹੁਣ ਅਚਾਨਕ ਉਹਨਾਂ ਨੂੰ ਇੱਕ ਟੈਲੀਗ੍ਰਾਮ ਮਿਲੀ ਸੀ ਕਿ ਉਸ ਦੇ ਪੁੱਤਰ ਨੂੰ 3 ਦਿਨਾਂ ਦੇ ਅੰਦਰ ਅੰਦਰ ਜੰਗੀ ਮੋਰਚੇ 'ਤੇ ਜਾਣਾ ਪੈਣਾ, ਇਸ ਲਈ ਉਹ ਆਪਣੇ ਪੁੱਤਰ ਨੂੰ ਵਿਦਾ ਦੇਣ ਵਾਸਤੇ ਜਾ ਰਹੇ ਸਨ। ਭਾਰੀ ਭਰਕਮ ਕੋਟ ਦੇ ਅੰਦਰ ਉਹ ਔਰਤ ਜਿਵੇਂ ਜਕੜਨ ਨਾਲ ਭਰੀ ਹੋਈ ਬੁੜਬੁੜਾ ਰਹੀ ਸੀ ਤੇ ਰਹਿ ਰਹਿ ਕੇ ਕਿਸੇ ਜੰਗਲੀ ਜਾਨਵਰ ਦੀ ਤਰ੍ਹਾਂ ਘੁਰ-ਘੁਰ ਕਰ ਰਹੀ ਸੀ, ਬੁੜਬੁੜਾ ਰਹੀ ਸੀ। ਸ਼ਾਇਦ ਉਸ ਨੂੰ ਇਹ ਅਹਿਸਾਸ ਸੀ ਕਿ ਸਾਰਾ ਵਰਣਨ ਤੇ ਬਿਊਰੋ ਸੁਣਨ ਵਾਲਿਆਂ ਦੇ ਅੰਦਰ ਹਮਦਰਦੀ ਦੀ ਛਾਂ ਤੱਕ ਨਹੀਂ ਉਭਾਰ ਸਕੇ। ਹਾਲਾਂਕਿ ਉਸ ਨੂੰ ਇਹ ਵੀ ਲੱਗਦਾ ਸੀ ਕਿ ਹੋਵੇ ਨਾ ਕਿ ਸਾਰੇ ਉਸੇ ਦੀ ਤਰ੍ਹਾਂ ਬਦਕਿਸਮਤੀ ਦੇ ਸ਼ਿਕਾਰ ਹੋਣ, ਉਹ ਵੀ ਆਪਣੇ ਪੁੱਤਰਾਂ ਭਤੀਜਿਆਂ ਨੂੰ ਵਿਦਾ ਕਰਨ ਲਈ ਆ ਰਹੇ ਹੋਣ, ਕਿਉਂਕਿ ਇਹ ਟ੍ਰੇਨ ਇੱਕ ਵੱਡੇ ਆਰਮੀ ਕੈਂਟ ਨੂੰ ਜਾ ਰਹੀ ਸੀ ਤੇ ਸਾਰੇ ਫੌਜੀ ਮੁਸਾਫਰਾਂ ਦੇ ਆਪਣੇ ਜਾਂ ਰਿਸ਼ਤੇਦਾਰ ਹੁੰਦੇ ਸਨ। ਤੇ ਇਸ ਦੌਰਾਨ ਉਹਨਾਂ ਪੰਜਾਂ ਦੇ ਵਿੱਚੋਂ ਇੱਕ ਆਦਮੀ ਖਾਸ ਦਿਲਚਸਪੀ ਨਾਲ ਇਸ ਜੋੜੇ ਦੀ ਗੱਲ ਨੂੰ ਸੁਣ ਰਿਹਾ ਸੀ। ਉਸਨੇ ਆਖਿਆ, ਖੁਦਾ ਦਾ ਸ਼ੁਕਰ ਕਰੋ, ਤੁਹਾਡਾ ਬੇਟਾ ਤਾਂ ਹੁਣ ਮੋਰਚੇ 'ਤੇ ਜਾ ਰਿਹਾ। ਮੇਰੇ ਲੜਕੇ ਨੂੰ ਤਾਂ ਲੜਾਈ ਦੇ ਪਹਿਲੇ ਹੀ ਦਿਨ ਭੇਜ ਦਿੱਤਾ ਗਿਆ ਸੀ ਤੇ ਮੇਰਾ ਪੁੱਤਰ 2 ਵਾਰ ਜ਼ਖਮੀ ਹੋ ਕੇ ਵਾਪਸ ਆਉਣ ਤੋਂ ਬਾਅਦ ਫਿਰ ਮੋਰਚੇ 'ਤੇ ਭੇਜਿਆ ਗਿਆ। ਅਤੇ ਉਹਨਾਂ ਪੰਜਾਂ 'ਚੋਂ ਦੂਸਰਾ ਬੋਲਿਆ, ਅਤੇ ਮੈਂ, ਮੇਰੇ ਬੇਟੇ ਤੇ 3 ਭਤੀਜੇ ਪਹਿਲਾਂ ਹੀ ਜੰਗੀ ਮੋਰਚੇ 'ਤੇ ਨੇ। ਤੇ ਤਾਂ ਫਿਰ ਉਸ ਔਰਤ ਤੇ ਉਸ ਬਜ਼ੁਰਗ ਪਤੀ ਜਿਹੜੇ ਪੁੱਤਰ ਨੂੰ ਵਿਦਾ ਕਰਨ ਜਾ ਰਹੇ ਸਨ, ਉਸਨੇ ਆਖਿਆ ਕਿ ਹੋ ਸਕਦਾ ਜਿੱਥੋਂ ਤੱਕ ਸਾਡਾ ਸਵਾਲ ਹੈ, ਸਾਡੇ ਤਾਂ ਇਕਲੌਤਾ ਪੁੱਤਰ ਹੈ ਜਿਹੜਾ ਮੋਰਚੇ 'ਚ ਜਾ ਰਿਹਾ। ਤੇ ਇੱਕ ਹੋਰ ਯਾਤਰੀ ਬੋਲਿਆ, ਇਸ ਨਾਲ ਕੀ ਫਰਕ ਪੈਂਦਾ? ਜ਼ਿਆਦਾ ਤੋਂ ਜ਼ਿਆਦਾ ਇਹੀ ਨਾ ਕਿ ਤੁਸੀਂ ਲਾਡ ਪਿਆਰ ਨਾਲ ਆਪਣੇ ਇਕਲੌਤੇ ਮੁੰਡੇ ਨੂੰ ਵਿਗਾੜ ਲੈਂਦੇ। ਜੇਕਰ ਮੰਨ ਲਵੋ ਤੁਹਾਡੇ ਹੋਰ ਵੀ ਬੱਚੇ ਹੁੰਦੇ, ਕੀ ਤੁਸੀਂ ਉਸ ਇਕੱਲੇ ਨੂੰ ਹੀ ਸਭ ਤੋਂ ਜ਼ਿਆਦਾ ਪਿਆਰ ਕਰਦੇ? ਜਨਾਬ, ਮਾਂ ਬਾਪ ਦਾ ਪਿਆਰ ਕੋਈ ਰੋਟੀ ਨਹੀਂ ਕਿ ਉਸ ਦੇ ਟੁਕੜੇ ਕੀਤੇ ਜਾਣ, ਸਾਰੇ ਬੱਚਿਆਂ ਦੇ ਵਿੱਚ ਬਰਾਬਰ ਬਰਾਬਰ ਹਿੱਸੇ ਵੰਡੇ ਜਾਣ। ਬਾਪ ਤਾਂ ਦਿਲ ਦਾ ਪਿਆਰ ਆਪਣੇ ਸਾਰੇ ਬੱਚਿਆਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਦਿੰਦਾ, ਉਹ ਭਾਵੇਂ ਇੱਕ ਹੋਣ ਉਸਦੇ ਪੁੱਤਰ ਜਾਂ 10, ਕੀ ਫਰਕ ਪੈਂਦਾ ਇਸ ਨਾਲ? ਇਸ ਲਈ ਮੈਂ ਆਪਣੇ 2 ਬੇਟਿਆਂ ਤੋਂ ਦੁਖੀ ਹਾਂ, ਕਿਉਂਕਿ ਦੋਨੋਂ ਹੀ ਬੇਟੇ ਮੋਰਚੇ 'ਤੇ ਨੇ। ਇਸ ਲਈ ਇਹ ਵੀ ਨਹੀਂ ਕਿ ਮੈਂ ਦੋਨਾਂ ਲਈ ਅੱਧਾ ਅੱਧਾ ਦੁਖੀ ਹਾਂ, ਬਲਕਿ ਮੈਂ ਦੋਨਾਂ ਲਈ ਦੁਖੀ ਹਾਂ ਜਿਹੜੇ ਦੋਨੇ ਜੰਗੀ ਮੋਰਚੇ 'ਤੇ ਨੇ ਅਤੇ ਮੇਰੇ ਭਤੀਜੇ ਵੀ ਨੇ। ਤਾਂ ਉਹ ਉਸ ਔਰਤ ਦਾ ਪਤੀ ਬੋਲਿਆ, ਠੀਕ ਹੈ, ਤੁਸੀਂ ਠੀਕ ਕਹਿੰਦੇ ਹੋ। ਦੁਵਿਧਾ ਪਰੇਸ਼ਾਨੀ ਦੇ ਵਿੱਚ ਪਏ ਉਸ ਪਤੀ ਨੇ ਡੂੰਘਾ ਸਾਹ ਲਿਆ। ਪਰ ਮੰਨ ਲਓ, ਹਾਲਾਂਕਿ ਸਾਰਿਆਂ ਨੂੰ ਉਮੀਦ ਨਹੀਂ ਕਿ ਇਹੋ ਜਿਹਾ ਵਾਪਰੇ, ਰੱਬ ਮਿਹਰ ਕਰੇ, ਪਰ ਇੱਕ ਬਾਪ ਦੇ ਜੇ 2 ਬੇਟੇ ਮੋਰਚੇ 'ਤੇ ਲੜ ਰਹੇ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਫੌਜੀ ਪੁੱਤਰ ਸ਼ਹੀਦ ਹੋ ਜਾਂਦਾ, ਦੇਸ਼ ਦੇ ਕੰਮ ਆ ਜਾਂਦਾ, ਪਰ ਉਸ ਨੂੰ ਫਿਰ ਆਪਣੇ ਇੱਕ ਪੁੱਤਰ ਦਾ ਮੋਢਾ ਤਾਂ ਮਿਲ ਜਾਂਦਾ ਨਾ ਜਿਹੜਾ ਬਚ ਗਿਆ, ਉਸ ਦੇ ਮੋਢੇ 'ਤੇ ਸਿਰ ਰੱਖ ਕੇ ਰੋਣ ਨੂੰ। ਪਰ ਸਾਡੇ ਤਾਂ ਇੱਕ ਹੈ, ਜੇ ਸਾਡਾ ਇੱਕ ਵੀ ਚਲਾ ਜਾਂਦਾ ਤਾਂ ਸਾਡੇ ਪੱਲੇ ਤਾਂ ਕੁਛ ਨਹੀਂ ਹੈ ਨਾ। ਖੈਰ, ਇੱਕ ਉਹ ਬਜ਼ੁਰਗ ਬੋਲੇ, ਜੀ ਹਾਂ, ਉਹ ਸਾਹਿਬ ਝੁੰਝਲਾ ਕੇ ਬੋਲਿਆ, ਉਸ ਨੂੰ ਧੀਰਜ ਬੰਨ੍ਹਣ ਲਈ ਇੱਕ ਮੁੰਡਾ ਤਾਂ ਜ਼ਰੂਰ ਬਚਿਆ ਰਹਿੰਦਾ, ਲੇਕਿਨ ਇੱਕ ਬੇਟਾ ਅਜਿਹਾ ਵੀ ਹੁੰਦਾ ਨਾ ਜਿਸ ਦੇ ਲਈ ਉਸ ਪਿਤਾ ਨੂੰ ਸਾਰੀ ਉਮਰ ਕਲਪਦਿਆਂ ਘਸੀਟਣਾ ਪੈਂਦਾ। ਦੂਜੇ ਪਾਸੇ ਇਕਲੌਤੇ ਬੇਟੇ ਵਾਲਾ ਬਾਪ ਜੇਕਰ ਆਪਣੇ ਮੁੰਡੇ ਨੂੰ ਗੁਆ ਵੀ ਦਿੰਦਾ ਤਾਂ ਖੁਦ ਮਰ ਕੇ ਇਹਨਾਂ ਸਾਰੀਆਂ ਮੁਸੀਬਤਾਂ ਦਾ ਖਾਤਮਾ ਤਾਂ ਨਹੀਂ ਕਰ ਸਕਦਾ, ਖਾਤਮਾ ਤਾਂ ਕਰ ਸਕਦਾ।
ਅਜਿਹੇ ਹਾਲਤਾਂ ਵਿੱਚੋਂ ਦੋਹਾਂ 'ਚੋਂ ਕਿਹੜੀ ਹਾਲਤ ਬੁਰੀ ਹੈ ਤੇ ਕਿਹੜੀ ਚੰਗੀ ਹੈ? ਇਹ ਗੱਲ ਸੁਣ ਕੇ ਇੱਕ ਹੋਰ ਮੋਟੇ ਚਿਹਰੇ ਵਾਲਾ ਮੁਸਾਫਰ ਬੋਲਿਆ, ਬਕਵਾਸ। ਇਹ ਸਾਹਿਬ ਹੱਫ ਰਿਹਾ ਸੀ ਤੇ ਉਸ ਦੀਆਂ ਬਾਹਰ ਨੂੰ ਨਿਕਲੀਆਂ ਅੱਖਾਂ ਤੇ ਉਹਨਾਂ ਅੰਦਰ ਨਾ ਖਤਮ ਹੋਣ ਵਾਲੀ ਹਿੰਸਾ ਫੁੰਕਾਰੇ ਹਾਰਦੀ ਬੋਲੀ, ਜਿਵੇਂ ਉਸ ਦਾ ਬੁੱਢਾ ਸਰੀਰ ਉਸ ਨੂੰ ਅੰਦਰ ਨਾ ਸੰਭਾਲ ਸਕਿਆ ਹੋਵੇ। ਉਹ ਮੋਟਾ ਬੰਦਾ ਫਿਰ ਬੋਲਿਆ, ਬਕਵਾਸ। ਮੂੰਹ 'ਤੇ ਹੱਥ ਰੱਖ ਕੇ ਉਸਨੇ ਸਾਹਮਣੇ ਦੇ ਦੋ ਟੁੱਟੇ ਦੰਦ ਲੁਕਾਉਂਦਿਆਂ ਕਿਹਾ ਕਿ ਬਕਵਾਸ, ਕੀ ਕੇਵਲ ਅਸੀਂ ਆਪਣੇ ਬੱਚੇ ਆਪਣੇ ਸਵਾਰਥ ਲਈ, ਆਪਣੀਆਂ ਖੁਸ਼ੀਆਂ ਲਈ ਜੰਮਦੇ ਹਾਂ? ਤਾਂ ਬਾਕੀ ਸਾਰੇ ਯਾਤਰੀ ਉਸ ਦੀ ਇਸ ਗੱਲ ਤੋਂ ਘੂਰ-ਘੂਰ ਵੇਖਣ ਲੱਗੇ, ਜਿਸ ਦਾ ਮੁੰਡਾ ਪਹਿਲੇ ਹੀ ਦਿਨ ਮੋਰਚੇ 'ਤੇ ਚਲਿਆ ਗਿਆ ਸੀ। ਤੇ ਉਸਨੇ ਆਖਿਆ, ਤੁਸੀਂ ਠੀਕ ਕਹਿੰਦੇ ਹੋ, ਸਾਡੇ ਬੱਚਿਆਂ 'ਤੇ ਸਾਡਾ ਕੋਈ ਹੱਕ ਨਹੀਂ, ਸਾਡੇ ਬੱਚੇ ਦੇਸ਼ ਦੀ ਜਾਇਦਾਦ ਨੇ। ਉਹ ਹੂੰ, ਮੋਟੇ ਮੁਸਾਫਰ ਨੇ ਮੁੜ ਜਵਾਬ ਦਿੱਤਾ, ਤੇ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਜਨਮ ਦਿੰਦੇ ਹਾਂ ਤਾਂ ਉਸ ਵੇਲੇ ਸਾਡੇ ਮਨ ਦੇ ਵਿੱਚ ਦੇਸ਼ ਦਾ ਵੀ ਵਿਚਾਰ ਹੁੰਦਾ ਨਾ। ਸਾਡੇ ਬੱਚੇ ਇਸ ਲਈ ਪੈਦਾ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਪੈਦਾ ਹੋਣਾ ਪੈਂਦਾ। ਜਦੋਂ ਉਹ ਜੀਵਨ ਪਾ ਲੈਂਦੇ ਨੇ ਤਾਂ ਸਾਡੇ ਆਪਣੇ ਵੱਲ ਆਪਣਾ ਜੀਵਨ ਵੀ ਉਹਨਾਂ ਦਾ ਹੋ ਜਾਂਦਾ ਹੈ। ਸੱਚਾਈ ਤਾਂ ਇਹ ਹੈ ਕਿ ਹੋ ਸਕਦਾ ਅਸੀਂ ਉਹਨਾਂ ਦੇ ਹੋਈਏ, ਪਰ ਸਾਡੇ ਕਿਸੇ ਵੀ ਤਰ੍ਹਾਂ ਦੇ ਉਹ ਨਹੀਂ ਹੋ ਸਕਦੇ। ਜਦੋਂ ਉਹ 20-20 ਸਾਲ ਦੇ ਹੋ ਜਾਂਦੇ ਨੇ ਤਾਂ ਹੂਬਹੂ ਸਾਡੇ ਵਰਗੇ ਚਿਹਰੇ ਮੋਹਰੇ ਦੇ ਬਣਦੇ ਨੇ। ਜਿਸ ਉਮਰ 'ਚ ਅਸੀਂ ਹੁੰਦੇ ਹਾਂ ਉਦੋਂ ਸਾਡੇ ਆਪਣੇ ਵੀ ਮਾਂ-ਬਾਪ ਸੀ, ਦਾਦੇ ਸੀ, ਅਤੇ ਇਸ ਦੌਰਾਨ ਸਾਰੀਆਂ ਚੀਜ਼ਾਂ ਹੋਰ ਵੀ ਸਨ, ਜਿਵੇਂ ਕੁੜੀਆਂ ਸਨ, ਸਿਗਰਟਾਂ ਸਨ, ਸੁਪਨੇ ਸਨ, ਨਵੀਆਂ ਨਵੀਆਂ ਟਾਈਆਂ ਕੱਪੜੇ ਸਨ, ਬੇਸ਼ੱਕ ਦੇਸ਼ ਵੀ ਸੀ। ਖੁਦ ਵੀ ਜਦੋਂ ਅਸੀਂ 20 ਸਾਲ ਦੇ ਸਾਂ ਤਾਂ ਦੇਸ਼ ਦੀ ਪੁਕਾਰ ਜਾਂ ਲੋੜ ਦਾ ਅਸੀਂ ਵੀ ਜਵਾਬ ਦਿੰਦੇ ਸਾਂ, ਭਾਵੇਂ ਕਿ ਉਸ ਦੇ ਲਈ ਸਾਡੇ ਮਾਂ-ਬਾਪ ਸਾਨੂੰ ਰੋਕਦੇ ਕਿਉਂ ਨਾ ਰਹਿੰਦੇ। ਅਸੀਂ ਵੀ ਦੇਸ਼ ਲਈ ਜਦੋਂ ਕੋਈ ਜੰਗ ਹੁੰਦੀ, ਦੇਸ਼ ਲਈ ਕੋਈ ਮੰਗ ਹੁੰਦੀ, ਕੋਈ ਬਲੱਡ ਡੋਨੇਸ਼ਨ ਦੀ ਲੋੜ ਹੁੰਦੀ, ਖੂਨਦਾਨ ਦੀ, ਤਾਂ ਅਸੀਂ ਵੀ ਦੇਸ਼ ਲਈ ਕਰਦੇ ਸਾਂ। ਹੋ ਸਕਦਾ ਸਾਡੇ ਬੱਚੇ ਸਾਡੇ ਤੋਂ ਵੱਧ ਕੇ ਦੇਸ਼ ਪਿਆਰ ਕਰਦੇ ਹੋਣ, ਪਰ ਉਹ ਸਾਡੇ ਤੋਂ ਜ਼ਿਆਦਾ ਤਾਕਤਵਰ ਵੀ ਹੋਣ। ਬੱਚਿਆਂ ਦਾ ਆਪਣਾ ਮੋਹ ਹੈ। ਖੈਰ, ਸਾਡੇ ਵਿੱਚੋਂ ਅਜਿਹਾ ਕੌਣ ਆ ਜਿਸ ਦਾ ਵੱਸ ਚੱਲੇ ਤਾਂ ਤੁਸੀਂ ਖੁਸ਼ੀ-ਖੁਸ਼ੀ ਆਪਣੇ ਬੇਟੇ ਦੀ ਥਾਂ ਮੋਰਚੇ 'ਤੇ ਨਾ ਚਲਿਆ ਜਾਵੇ? ਚਾਰੇ ਪਾਸੇ ਇੱਕਦਮ ਚੁੱਪ ਛਾ ਗਈ, ਜਿਵੇਂ ਹਰ ਕੋਈ ਉਸ ਬੰਦੇ ਦੇ ਸਮਰਥਨ ਦੇ ਵਿੱਚ ਸਿਰ ਹਿਲਾ ਰਿਹਾ ਸੀ। ਅਜਿਹਾ ਕਿਉਂ ਹੈ? ਉਸ ਮੋਟੇ ਆਦਮੀ ਨੇ ਆਪਣੀ ਗੱਲ ਜਾਰੀ ਰੱਖੀ। ਜਦੋਂ ਸਾਡੇ ਬੱਚੇ 20 ਸਾਲ ਦੇ ਹੋ ਜਾਣ ਤਾਂ ਕੀ ਉਹਨਾਂ ਦੀਆਂ ਭਾਵਨਾਵਾਂ ਦਾ ਸਾਨੂੰ ਬਿਲਕੁਲ ਖਿਆਲ ਨਹੀਂ ਰੱਖਣਾ ਚਾਹੀਦਾ? ਉਮਰ ਪਾ ਕੇ ਉਹ ਆਪਣੇ ਦੇਸ਼ ਦੇ ਪ੍ਰੇਮ ਨੂੰ ਸਮਝਦੇ ਨੇ, ਦੇਸ਼ ਪ੍ਰੇਮ ਤੋਂ ਵੱਡਾ ਉਹ ਆਪਣੀ ਜ਼ਿੰਦਗੀ ਨੂੰ ਨਹੀਂ ਸਮਝਦੇ। ਕੀ ਇਹ ਸੁਭਾਵਿਕ ਹੈ ਕਿ ਅਜਿਹਾ ਹੋਣ 'ਤੇ ਉਹ ਲੋਕ ਸਾਨੂੰ ਆਪਣੀ ਵੱਡੀ ਉਮਰ ਦੇ ਦੋਸਤਾਂ ਦੀ ਤਰ੍ਹਾਂ ਸਮਝਣ ਅਤੇ ਮੰਨਣ ਕਿ ਹੁਣ ਅਸੀਂ ਬਹੁਤਾ ਚੱਲਣ ਫਿਰਨ ਦੇ ਲਾਇਕ ਨਹੀਂ ਹੈ ਅਤੇ ਸਾਡੇ ਲਈ ਇਹ ਚੰਗਾ ਕਿ ਹੁਣ ਅਸੀਂ ਆਪਣੇ ਘਰ ਹੀ ਬੈਠਿਆ ਕਰੀਏ? ਜੇਕਰ ਸੱਚਮੁੱਚ ਹੀ ਦੇਸ਼ ਨਾਂ ਦੀ ਕੋਈ ਚੀਜ਼ ਹੈ, ਜੇਕਰ ਦੇਸ਼ ਇੱਕ ਕੁਦਰਤੀ ਅਜਿਹੀ ਜ਼ਰੂਰਤ ਹੈ ਜਿਸ ਤਰ੍ਹਾਂ ਦੀ ਰੋਟੀ ਦੀ ਹੁੰਦੀ ਹੈ, ਤਾਂ ਜਿਵੇਂ ਸਾਨੂੰ ਸਾਰਿਆਂ ਨੂੰ ਜਿਉਂਦੇ ਰਹਿਣ ਲਈ ਖਾਣਾ ਵੀ ਪੈਂਦਾ, ਤਾਂ ਕਿਸੇ ਨਾ ਕਿਸੇ ਨੂੰ ਤਾਂ ਦੇਸ਼ ਦੀ ਰੱਖਿਆ ਲਈ ਜਾਣਾ ਹੋਵੇਗਾ। ਇਸ ਕੰਮ ਨੂੰ ਉਹ ਅੰਜਾਮ ਦਿੰਦੇ ਨੇ ਸਾਡੇ ਬੇਟੇ। ਜਦੋਂ ਉਹ 20 ਸਾਲ ਦੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਇਹ ਪਸੰਦ ਨਹੀਂ ਕਿ ਕੋਈ ਉਹਨਾਂ ਲਈ ਹੰਝੂ ਬਹਾਏ।
ਯੁੱਧ ਵਿੱਚ ਉਹ ਬਹਾਦਰੀ, ਉਤਸ਼ਾਹ ਅਤੇ ਪ੍ਰਸੰਨਤਾ ਨਾਲ ਮਰਦੇ ਨੇ। ਹੁਣ ਚੰਗਾ ਮੰਨ ਲਓ ਕਿ ਬੁਢੇਪੇ ਦੇ ਵਿੱਚ ਜ਼ਿੰਦਗੀ ਦੇ ਮਾੜੇ ਪੱਖ, ਯਾਨੀ ਕਿ ਉੱਭ, ਨੀਰਸਤਾ, ਹੋਛਾਪਣ ਅਤੇ ਨਿਰਾਸ਼ਾ ਦੀ ਕੜਵਾਹਟ ਭੁਗਤਣ ਤੋਂ ਬਾਅਦ ਬਚਿਆ ਰਹਿ ਕੇ ਆਪਣੀ ਜਵਾਨੀ ਦੇ ਦਿਨਾਂ ਦੇ ਵਿੱਚ ਖੁਸ਼ੀ-ਖੁਸ਼ੀ ਮਰ ਜਾਂਦਾ ਹੈ, ਤਾਂ ਇਸ ਤੋਂ ਜ਼ਿਆਦਾ ਹੋਰ ਕੀ ਚੰਗਾ ਤੁਸੀਂ? ਜਾਣੀ ਉਹਦਾ ਕਹਿਣਾ ਸੀ ਕਿ ਜੇ ਕੋਈ ਬੰਦਾ ਬੁੱਢਾ ਹੋ ਕੇ ਤੜਫਣ ਮਰਨ ਨਾਲੋਂ ਜਵਾਨੀ 'ਚ ਕੁਰਬਾਨ ਹੋ ਜਾਂਦਾ, ਤਾਂ ਫਿਰ ਉਹ ਜਵਾਨੀ ਦੀ ਮੌਤ ਚੰਗੀ ਨਹੀਂ? ਜਾਣੀ ਉਹ ਦੇਸ਼ ਦੇ ਕੰਮ ਆਉਂਦਾ ਹੈ। ਬੁੱਢੇ ਹੋ ਕੇ ਰੀਂਗ ਰੀਂਗ ਕੇ ਮਰਨ ਦੇ ਨਾਲੋਂ ਤਾਂ ਜਵਾਨੀ ਦੀ ਮੌਤ ਚੰਗੀ ਹੈ, ਜਿਵੇਂ ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ। ਅਤੇ ਇਹ ਰੋਣਾ ਧੋਣਾ ਹਰ ਕੋਈ ਬੰਦ ਕਰ ਦੇਵੇ, ਮੇਰੀ ਤਰ੍ਹਾਂ ਹੱਸੋ ਅਤੇ ਖੁਸ਼ ਰਹੋ, ਜਾਂ ਘੱਟੋ ਘੱਟ ਮੇਰੀ ਤਰ੍ਹਾਂ ਖੁਦਾ ਦਾ ਸ਼ੁਕਰ ਮਨਾਓ ਕਿ ਮੇਰੇ ਪੁੱਤਰ ਨੇ ਮਰਨ ਤੋਂ ਪਹਿਲਾਂ ਮੈਨੂੰ ਸੁਨੇਹਾ ਭੇਜਿਆ ਸੀ, ਜਿਸ ਦੇ ਵਿੱਚ ਉਸਨੇ ਆਖਿਆ ਸੀ ਕਿ ਸੁੰਦਰ ਤੋਂ ਸੁੰਦਰ ਰੂਪ ਦੇ ਵਿੱਚ ਜ਼ਿੰਦਗੀ ਦੇ ਅੰਤ ਦੀ ਕਲਪਨਾ ਕਰ ਸਕਦਾ, ਉਹ ਬੜੇ ਸੰਤੋਸ਼ ਨਾਲ ਉਸੇ ਰੂਪ ਦੇ ਵਿੱਚ ਪ੍ਰਾਣ ਤਿਆਗ ਰਿਹਾ। ਇਸ ਲਈ ਦੇਖੋ, ਨਾ ਤਾਂ ਮੈਂ ਕੋਈ ਸੋਗੀ ਕੱਪੜੇ ਪਾਏ ਨੇ, ਨਾ ਮੈਂ ਉਦਾਸ ਹਾਂ, ਉਹ ਮੋਟਾ ਬੰਦਾ ਕਹਿ ਰਿਹਾ। ਇੰਨਾ ਕਹਿ ਕੇ ਉਸਨੇ ਹਲਕਾ ਬਦਾਮੀ ਰੰਗ ਵਾਲਾ ਕੋਟ ਇਸ ਤਰ੍ਹਾਂ ਝਟਕਿਆ ਜਿਵੇਂ ਉਹ ਨੁਮਾਇਸ਼ ਕਰ ਰਿਹਾ ਹੋਵੇ ਕਿ ਮੈਂ ਖੁਸ਼ ਹਾਂ। ਆਪਣੇ ਟੁੱਟੇ ਹੋਏ ਦੰਦਾਂ ਉੱਤੇ ਉਸ ਦਾ ਉਤੇਜਿਤ ਹੋਇਆ ਬੁੱਲ੍ਹ ਥਰ-ਥਰ ਕੰਬ ਰਿਹਾ ਸੀ। ਅੱਖਾਂ ਗਿੱਲੀਆਂ ਤੇ ਬੇਹਰਕਤ ਸਨ। ਜਿਵੇਂ ਕਿ ਉਸਨੇ ਗੱਲ ਪੂਰੀ ਕੀਤੀ ਤਾਂ ਉਸਦੇ ਮੂੰਹ ਦੇ ਵਿੱਚੋਂ ਹੱਸਣ ਦੀ ਆਵਾਜ਼ ਨਿਕਲੀ, ਜਿਸ ਦੇ ਲਈ ਇਹ ਭੁਲੇਖਾ ਪੈ ਸਕਦਾ ਕਿ ਇਹ ਕਿਤੇ ਸਿਸਕਣ ਦੀ ਆਵਾਜ਼ ਤਾਂ ਨਹੀਂ। ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋ, ਸਾਰੇ ਲੋਕਾਂ ਨੇ ਉਸ ਨਾਲ ਸਹਿਮਤੀ ਜਤਾਈ। ਵੈਸੇ ਇਸ ਬੰਦੇ ਦੀ ਜਿਸ ਦਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ, ਇਸ ਦਾ ਇਹ ਗੱਲ ਲੌਜਿਕ ਵੀ ਹੈ। ਹੁਣ ਅਸੀਂ ਧਰਮਾਂ ਦੇ ਵਿੱਚ ਸ਼ਹਾਦਤਾਂ ਦੀ ਗੱਲ ਕਰਦੇ ਹਾਂ। ਧਰਮ ਕੀ ਹੈ? ਭਾਵੇਂ ਇਸਲਾਮ ਹੈ, ਹਿੰਦੂ ਹੈ ਜਾਂ ਸਿੱਖ ਨੇ, ਕਿੰਨੀਆਂ ਕੁਰਬਾਨੀਆਂ ਸਿੱਖੀ ਨੇ ਦਿੱਤੀਆਂ ਨੇ, ਇਸੇ ਲਈ ਕਿ ਲੋਕਾਂ ਨੂੰ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉਣ ਦਾ ਮੌਕਾ ਮਿਲੇ, ਇੱਕ ਅਜਿਹੀ ਧਰਤੀ ਹੋਵੇ, ਲੋਕਾਂ ਦੀ ਆਪਣਾ ਸਵੈਮਾਨ ਹੋਵੇ, ਲੋਕਾਂ ਦੀ ਆਪਣੀ ਬੋਲੀ ਹੋਵੇ, ਲੋਕਾਂ ਦੀ ਆਪਣੀ ਆਜ਼ਾਦੀ ਹੋਵੇ, ਕਿਸੇ ਦੀ ਧੀ ਭੈਣ 'ਤੇ ਦੁੱਖ ਨਾ ਹੋਵੇ। ਇਸੇ ਕਰਕੇ ਗੁਰੂ ਸਾਹਿਬ ਨੇ ਇੱਕ ਅਜਿਹਾ ਸਮਾਜ ਸਿਰਜਣ ਦੀ ਗੱਲ ਕੀਤੀ, ਬੇਗਮਪੁਰਾ ਸ਼ਹਿਰ ਕਾ ਨਾਂ, ਜਿੱਥੇ ਕੋਈ ਗਮ ਨਾ ਹੋਵੇ, ਹੈ ਨਾ। ਰਾਮ ਰਾਜ ਵੀ ਇਹੀ ਸਿਰਜਿਆ ਸ਼੍ਰੀ ਰਾਮ ਨੇ ਕਿ ਸਭ ਨੂੰ ਇਨਸਾਫ ਮਿਲੇ। ਅਤੇ ਇਸੇ ਕਰਕੇ ਅੱਲਾ ਪਾਕ ਵਾਲੇ ਵੀ ਇਹੀ ਚਾਹੁੰਦੇ ਨੇ ਕਿ ਖੁਦਾਵੰਦ ਦਾ ਪਸਾਰਾ ਹੋਵੇ, ਕਿਸੇ ਨਾਲ ਜ਼ਿਆਦਤੀ ਨਾ ਹੋਵੇ, ਜੋ ਅਸਲ ਮਾਅਨੇ ਨੇ। ਬਾਅਦ ਦੇ ਵਿੱਚ ਤਾਂ ਭਾਵੇਂ ਆਪਣੇ ਮੁਤਾਬਕ ਕੱਟੜਤਾ ਆ ਗਈ ਨਾ। ਸੋ ਇਹ ਜਿਹੜੇ ਧਰਮਾਂ ਦੇ ਸ਼ਹੀਦ ਹੁੰਦੇ ਨੇ, ਇਹ ਵੀ ਤਾਂ ਇੱਕ ਅਜਿਹਾ ਹੀ ਸਮਾਜ ਚਾਹੁੰਦੇ ਨੇ ਜਿੱਥੇ ਕੋਈ ਬੇਖੌਫ ਹੋ ਕੇ ਜ਼ਿੰਦਗੀ ਜਿਉਵੇ। ਇਸ ਕਰਕੇ ਜਿਹੜੇ ਦੇਸ਼ ਦੇ ਫੌਜੀ ਜਵਾਨ ਨੇ, ਉਹ ਵੀ ਇਸੇ ਲਈ ਸ਼ਹਾਦਤਾਂ ਦਿੰਦੇ ਨੇ ਕਿ ਸਾਨੂੰ ਬੇਫਿਕਰੀ ਦੀ ਨੀਂਦ ਮਿਲੇ, ਕੋਈ ਸਰਹੱਦਾਂ ਟੱਪ ਕੇ ਸਾਡੇ ਦੇਸ਼ ਦੀ ਇੱਜ਼ਤ ਆਬਰੂ 'ਤੇ ਹਮਲਾ ਨਾ ਕਰੇ, ਸਾਨੂੰ ਆਪਣੀਆਂ ਧੀਆਂ ਖੁਦ ਨਾ ਮਾਰਨੀਆਂ ਪੈਣ ਕਿ ਉਹਨਾਂ ਦੀ ਕੋਈ ਪੱਤ ਲੁੱਟ ਲਏਗਾ, ਇਸ ਤਰ੍ਹਾਂ ਦਾ ਮਾਹੌਲ ਬਣੇ। ਜੇ ਉਹ ਇਹ ਕੁਛ ਕਰਦੇ ਹੋਏ ਸ਼ਹੀਦ ਹੁੰਦੇ ਨੇ, ਕੀ ਉਹ ਸਾਡੇ ਲਈ ਸ਼ਹੀਦ ਨਹੀਂ ਹੁੰਦੇ ਜਿਹੜੇ ਦੇਸ਼ ਦੇ ਜਵਾਨ ਨੇ? ਠੀਕ ਹੈ, ਤਨਖਾਹ ਆ, ਉਹ ਇੱਕ ਵੱਖਰੀ ਚੀਜ਼ ਹੈ, ਸੋ ਇਸ ਕਰਕੇ ਇਹ ਜਿਹੜੀ ਕੁਰਬਾਨੀ ਹੈ ਨਾ, ਦੇਸ਼ ਜਾਂ ਖਿੱਤਾ ਉਹ ਤਾਂ ਹੀ ਵਧੀਆ ਰਹੇਗਾ ਜੇ ਉੱਥੇ ਰੱਖਿਆ ਹੋਏਗੀ, ਜੇ ਉੱਥੇ ਡਿਫੈਂਸ ਹੋਵੇਗੀ, ਜਿੱਥੇ ਫੌਜੀ ਪਹਿਰੇਦਾਰੀ ਕਰਨਗੇ, ਨਹੀਂ ਤਾਂ ਅਰਾਜਕਤਾ ਆ। ਪੰਜਾਬ 'ਚ ਕੀ ਵੇਖਦੇ ਹਾਂ ਅਸੀਂ ਲੋਟਾ। ਖੈਰ, ਕਹਾਣੀ ਅੱਗੇ ਵਧਾਉਂਦੇ ਹਾਂ। ਸੋ ਉਸਨੇ ਆਪਣਾ ਕੋਟ ਬਦਾਮੀ ਫਖਰ ਨਾਲ ਝਾੜਿਆ। ਦੇਖੋ, ਮੈਂ ਸੋਗੀ ਕੱਪੜੇ ਨਹੀਂ ਪਾਉਂਦਾ, ਮੈਂ ਬਦਾਮੀ ਰੰਗ ਦਾ ਕੋਟ ਪਾਇਆ ਹੋਇਆ। ਤਾਂ ਉਸ ਦੀ ਇਹ ਗੱਲ ਸੁਣ ਕੇ ਉਹ ਬਜ਼ੁਰਗ ਔਰਤ ਜਿਹੜੀ ਆਪਣੇ ਪੁੱਤਰ ਨੂੰ ਵਿਦਾ ਕਰਨ ਆਈ ਸੀ, ਗਠੜੀ ਬਣੀ ਬੈਠੀ ਸੀ, ਉਸ ਨੂੰ ਇੱਕ ਤਸੱਲੀ ਜਿਹੀ ਹੋਈ ਉਸ ਦੀ ਗੱਲ ਤੋਂ। ਉਹ ਪਿਛਲੇ 3 ਮਹੀਨਿਆਂ ਤੋਂ ਜਦੋਂ ਦੀ ਉਹਨਾਂ ਨੂੰ ਟੈਲੀਗ੍ਰਾਮ ਆਈ ਸੀ ਕਿ ਉਹਨਾਂ ਦਾ ਪੁੱਤਰ ਮੋਰਚੇ 'ਤੇ ਜਾ ਰਿਹਾ, ਤਾਂ ਉਹ ਅਤੇ ਉਸਦੇ ਪਤੀ ਦੀ ਜ਼ਿੰਦਗੀ ਅੱਧੀ ਰਹਿ ਗਈ ਸੀ। ਹਾਲਾਂਕਿ ਉਹ ਆਪਣੇ 3 ਮਹੀਨਿਆਂ ਤੋਂ ਆਪਣੇ ਪਤੀ ਅਤੇ ਉਸਦੇ ਮਿੱਤਰਾਂ ਤੋਂ ਅਜਿਹੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਦੇ ਵਿੱਚ ਸੀ ਕੋਈ ਉਸ ਨੂੰ ਹੌਸਲਾ ਦੇਵੇ ਕਿ ਉਸਦਾ ਪੁੱਤਰ ਇੱਕ ਨੋਬਲ ਕੰਮ ਲਈ ਜਾ ਰਿਹਾ, ਇੱਕ ਚੰਗੇ ਕੰਮ ਲਈ ਜਾ ਰਿਹਾ, ਜੋ ਉਸ ਨੂੰ ਉਸ ਦੀ ਦੁੱਖ ਭਰੀ ਹਾਲਤ ਵਿੱਚ ਹੌਸਲਾ ਦੇਵੇ, ਜੋ ਉਸ ਨੂੰ ਅਜਿਹਾ ਰਾਹ ਵਿਖਾ ਸਕੇ ਕਿ ਇੱਕ ਮਾਂ ਆਪਣੇ ਬੇਟੇ ਨੂੰ ਮੌਤ ਦੇ ਹਵਾਲੇ ਕਰਕੇ ਉਦਾਸ ਨਹੀਂ, ਉਸ ਨੂੰ ਖਤਰਨਾਕ ਜ਼ਿੰਦਗੀ ਸੌਂਪ ਕੇ ਵੀ ਕਿਵੇਂ ਆਪਣੇ ਮਨ ਨੂੰ ਚੜ੍ਹਦੀ ਕਲਾ ਰੱਖ ਸਕਦੀ ਹੈ। ਉਹ ਇਸ ਤਰ੍ਹਾਂ ਦੀ ਗੱਲ ਦੀ ਉਡੀਕ ਕਰਦੀ ਸੀ, ਪਰ ਇਸ ਮੋਟੇ ਬੰਦੇ ਦੀਆਂ ਗੱਲਾਂ ਤੋਂ ਕਾਇਲ ਹੋਈ। ਉਸ ਨੂੰ ਆਪਣੀ ਉਦਾਸੀ ਖਤਮ ਹੁੰਦੀ ਦਿਸੀ, ਪਰ ਉਹਨਾਂ ਦੇ ਕਹੇ ਹੋਏ ਅਨੇਕ ਸ਼ਬਦਾਂ ਨੂੰ ਸਮਝਣ ਵਾਲਾ ਇੱਕ ਵੀ ਸ਼ਬਦ ਉਸ ਨੂੰ ਆਪਣੇ ਪਤੀ ਜਾਂ ਉਸਦੇ ਦੋਸਤਾਂ ਜਾਂ ਰਿਸ਼ਤੇਦਾਰਾਂ ਤੋਂ ਨਹੀਂ ਸੀ ਮਿਲਿਆ, ਬਲਕਿ ਸਗੋਂ ਉਸ ਨੂੰ ਢਹਿੰਦੀਆਂ ਕਲਾਂ ਵਿੱਚ ਲਿਜਾਣ ਵਾਲੇ ਲੋਕ ਹੀ ਮਿਲਦੇ ਸੀ ਕਿ ਕੋਈ ਨਹੀਂ, ਦੇਸ਼ ਲਈ ਜਾ ਰਿਹਾ, ਯੇ ਵੋ, ਜੇ ਉਹ ਫੌਜ ਦੀ ਜਗ੍ਹਾ ਹੋਰ ਨੌਕਰੀ ਕਰ ਲੈਂਦਾ ਤਾਂ ਚੰਗਾ ਸੀ। ਸੋ ਇਸ ਕਰਕੇ ਉਹ ਹੋਰ ਉਦਾਸ ਹੁੰਦੀ। ਉਹ ਬਦਲ ਵੇਖਦੀ ਕਿ ਸ਼ਾਇਦ ਉਸ ਦਾ ਪੁੱਤਰ ਫੌਜ ਜਾਂ ਮੋਰਚਾ ਛੱਡ ਕੇ ਭੱਜਿਆ ਹੋਵੇ, ਪਰ ਉਸ ਨੂੰ ਪੋਜ਼ੀਟਿਵ ਪਾਸੇ ਲਿਜਾਣ ਵਾਲਾ ਕੋਈ ਨਹੀਂ ਸੀ। ਸੋ ਇਹ ਦੇਖ ਦੇਖ ਕੇ ਉਸ ਦਾ ਦਰਦ ਹੋਰ ਵੱਧ ਜਾਂਦਾ ਸੀ ਅਤੇ ਕੋਈ ਵੀ ਉਸ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸੀ ਸਕਿਆ। ਖੈਰ, ਇਸ ਮੋਟੇ ਯਾਤਰੀ ਦੀਆਂ ਗੱਲਾਂ ਨੇ, ਜਿਸ ਦਾ ਆਪਣਾ ਪੁੱਤਰ ਸ਼ਹੀਦ ਹੋ ਗਿਆ ਸੀ, ਉਸ ਨੇ ਜੋ ਕੁਝ ਕਿਹਾ ਕਿ ਸਾਡੇ ਬੱਚੇ ਵੀ ਦੇਸ਼ ਦੇ ਬੱਚੇ ਨੇ, ਦੇਸ਼ ਦੀ ਸੁਰੱਖਿਆ ਲਈ ਉਹ ਜਾਨ ਵਾਰਨ ਜਾ ਰਹੇ ਨੇ, ਜੋਖਮ 'ਚ ਪਾ ਰਹੇ ਨੇ, ਉਸ ਔਰਤ ਨੂੰ ਇਸ ਬੰਦੇ ਦੇ ਸ਼ਬਦਾਂ ਨੇ ਬਹੁਤ ਤਾਕਤ ਦਿੱਤੀ। ਪਰ ਇਸ ਯਾਤਰੀ ਦੇ ਸ਼ਬਦਾਂ ਨੇ ਉਸ ਨੂੰ ਹੈਰਾਨ ਹੀ ਨਹੀਂ, ਸਗੋਂ ਇੱਕਦਮ ਚੁੱਪ ਵੀ ਕਰ ਦਿੱਤਾ। ਅਚਨਚੇਤ ਹੀ ਉਸ ਨੂੰ ਇਹ ਗੱਲ ਸਮਝ ਆ ਗਈ ਕਿ ਗਲਤੀ ਹੋਰਾਂ ਦੀ ਨਹੀਂ, ਨਾ ਹੀ ਗਲਤੀ ਉਹਨਾਂ ਲੋਕਾਂ ਦੀ ਹੈ ਜੋ ਉਸ ਨੂੰ ਸਮਝ ਨਹੀਂ ਰਹੇ, ਸਗੋਂ ਗਲਤੀ ਤਾਂ ਖੁਦ ਉਸ ਦੀ ਆਪਣੀ ਸੀ। ਕਿਉਂ ਨਹੀਂ ਉਹ ਆਪਣੇ ਮਾਂ-ਬਾਪ ਦੀ ਉਚਾਈ ਤੱਕ ਪਹੁੰਚਦੀ, ਜਿਹੜੇ ਬਿਨਾਂ ਅੱਖਾਂ ਦੇ ਵਿੱਚ ਹੰਝੂ ਲਾਇਆਂ ਆਪਣੇ ਬੇਟਿਆਂ ਦੀ ਜੁਦਾਈ ਹੀ ਨਹੀਂ, ਸਗੋਂ ਉਹਨਾਂ ਨੂੰ ਮੌਤ ਤੱਕ ਲਈ ਆਪਣੇ ਮਨ ਨੂੰ ਤਿਆਰ ਕਰ ਲੈਂਦੇ ਨੇ। ਮਤਲਬ ਇਹਦੇ 'ਚ ਕਮੀ ਉਹ ਔਰਤ ਆਪਣੀ ਮਹਿਸੂਸ ਕਰਨ ਲੱਗੀ ਕਿ ਇਹ ਜ਼ਰੂਰੀ ਵੀ ਨਹੀਂ ਕਿ ਉਹ ਸ਼ਹੀਦ ਹੋ ਜਾਵੇ, ਉਹ ਮੋਰਚੇ 'ਤੇ ਜਾ ਰਿਹਾ, ਖਤਰਨਾਕ ਜ਼ਿੰਦਗੀ ਵੱਲ ਨੂੰ ਜਾ ਰਿਹਾ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਉਹ ਸ਼ਹੀਦ ਹੀ ਹੋਏਗਾ। ਸੋ ਉਹਦੇ 'ਚ ਆਪਣੀ ਕਮੀ ਸੀ ਉਹਦੀ ਸ਼ਖਸੀਅਤ 'ਚ। ਉਹ ਔਰਤ ਨੂੰ ਧਰਵਾਸ ਹੋਇਆ। ਆਪਣੇ ਕੋਨੇ ਤੋਂ ਜੋ ਉਸਨੇ ਆਪਣੇ ਆਪ ਨੂੰ ਲੁਕੋ ਰੱਖਿਆ ਸੀ ਕੋਟ ਦੇ ਨਾਲ, ਉਹ ਉਸ ਤੋਂ ਬਾਹਰ ਵੱਲ ਨੂੰ ਝੁਕੀ ਝੁਕੀ ਅਤੇ ਬੜੇ ਗੌਰ ਨਾਲ ਇਹਨਾਂ ਦੀਆਂ ਗੱਲਾਂ ਸੁਣਨ ਲੱਗੀ ਅਤੇ ਉਸ ਔਰਤ ਨੂੰ ਲੱਗਿਆ ਕਿ ਜਿਵੇਂ ਉਸਨੂੰ ਕਿਸੇ ਨੇ ਅਜਿਹੀ ਦੁਨੀਆ ਦੇ ਵਿੱਚ ਧੱਕ ਦਿੱਤਾ ਜਿਸ ਦੀ ਉਸਨੇ ਸੁਪਨੇ ਵਿੱਚ ਵੀ ਕਲਪਨਾ ਨਹੀਂ ਕੀਤੀ। ਇਸ ਲਈ ਦੁਨੀਆ ਨੂੰ ਤਾਂ ਹੁਣ ਤੱਕ ਉਹ ਜਾਣ ਵੀ ਨਹੀਂ ਸੀ ਸਕੀ। ਆਪਣੀ ਔਲਾਦ ਦੀ ਮੌਤ ਅਤੇ ਅਜਿਹੇ ਨਿਯੰਤਰਣ ਸਮੇਂ ਸੰਜਮ ਨਾਲ ਗੱਲ ਕਰਨ ਵਾਲੇ ਬਾਪ ਨੂੰ ਮਿਲ ਕੇ ਸਭ ਲੋਕ ਵਧਾਈਆਂ ਦੇਣ ਲੱਗੇ ਅਤੇ ਇਹ ਦੇਖ ਕੇ ਉਹ ਬਹੁਤ ਖੁਸ਼ ਸੀ।
ਤੇ ਤਾਂ ਉਸ ਔਰਤ ਨੇ ਹੌਸਲਾ ਕਰਕੇ ਉਸ ਮੋਟੇ ਬੰਦੇ ਨੂੰ ਪੁੱਛਿਆ, ਤਾਂ ਕੀ ਤੁਹਾਡਾ ਬੇਟਾ ਸੱਚਮੁੱਚ ਮਰ ਗਿਆ, ਸ਼ਹੀਦ ਹੋ ਗਿਆ? ਉਸ ਔਰਤ ਨੇ ਫਿਰ ਹੌਸਲਾ ਕਰਕੇ ਬੋਲਿਆ ਤੇ ਸਾਰੇ ਉਸ ਨੂੰ ਅੱਖਾਂ ਫਾੜ ਫਾੜ ਕੇ ਦੇਖਣ ਲੱਗੇ। ਉਸ ਵੱਲ ਦੇਖਣ ਲਈ ਬੁੱਢਾ ਵੀ ਮੁੜਿਆ। ਆਪਣੀਆਂ ਵੱਡੀਆਂ ਵੱਡੀਆਂ ਬਾਹਰ ਨਿਕਲਦੀਆਂ ਗਿੱਲੀਆਂ ਡਰਾਉਣੀਆਂ ਤੇ ਹਲਕੀਆਂ ਹਲਕੀਆਂ ਭੂਰੀਆਂ ਅੱਖਾਂ ਨੂੰ ਉਸਨੇ ਉਸ ਔਰਤ ਦੇ ਚਿਹਰੇ 'ਤੇ ਕੱਢ ਦਿੱਤਾ। ਕੁਝ ਦੇਰ ਲਈ ਉਸਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਉਸਨੂੰ ਸਭ ਸ਼ਬਦ ਨਹੀਂ ਸੁੱਝੇ। ਉਹ ਬਸ ਉਸ ਔਰਤ ਵੱਲ ਦੇਖਦਾ ਰਿਹਾ, ਦੇਖਦਾ ਰਿਹਾ ਤੇ ਜਿਵੇਂ ਉਸ ਸਮੇਂ ਉਸ ਬੇਹੂਦਾ ਤੇ ਬੇਮੌਕੇ ਪ੍ਰਸ਼ਨ ਤੇ ਉਹ ਪਹਿਲੀ ਵਾਰੀ ਅਚਾਨਕ ਹੀ ਉਸ ਦੀ ਸਮਝ ਵਿੱਚ ਆ ਗਿਆ ਸੀ ਕਿ ਸ਼ਾਇਦ ਉਸ ਦਾ ਬੇਟਾ ਸੱਚਮੁੱਚ ਮਰ ਗਿਆ, ਹਮੇਸ਼ਾ ਲਈ ਉਸ ਤੋਂ ਦੂਰ ਚਲਾ ਗਿਆ। ਉਹਦੇ ਚਿਹਰੇ 'ਤੇ ਵੱਟ ਉੱਭਰੇ ਉਸ ਬੰਦੇ ਦੇ ਜਾਣੀ, ਤਾਂ ਉਸ ਦੀ ਮੁਦਰਾ ਇੱਕਦਮ ਭਿਆਨਕ ਰੂਪ ਦੇ ਵਿੱਚ ਵਿਗੜ ਗਈ। ਤਾਂ ਝਪਟ ਕੇ ਉਸਨੇ ਆਪਣੀ ਜੇਲ੍ਹ ਦੇ ਵਿੱਚੋਂ ਰੁਮਾਲ, ਜੇਬ ਚੋਂ ਰੁਮਾਲ ਕੱਢਿਆ ਤੇ ਫਿਰ ਸਾਰਿਆਂ ਨੇ ਅੰਤਾਂ ਨਾਲ ਹੈਰਾਨੀ ਨਾਲ ਵੇਖਿਆ ਕਿ ਉਹ ਡਰਾਉਣੀਆਂ, ਦਿਲ ਨੂੰ ਚੀਰਨ ਵਾਲੀਆਂ ਬੇਵਸ ਹਿਚਕੀਆਂ ਦੇ ਵਿੱਚ ਫੁੱਟ-ਫੁੱਟ ਕੇ ਰੋ ਪਿਆ। ਜਾਣੀ ਮਤਲਬ ਉਸ ਬੰਦੇ ਲਈ ਇਹ ਝਟਕਾ ਸੀ ਕਿ ਉਸਨੇ ਆਪਣੇ ਆਪ ਨੂੰ ਕੰਟਰੋਲ ਕਰ ਰੱਖਿਆ ਸੀ, ਇੱਕ ਧੀਰਜ ਬਣਾ ਕੇ ਕਿ ਇੱਕ ਮੌਤ ਹੈ। ਪਰ ਉਸ ਔਰਤ ਨੇ ਜਦੋਂ ਉਸ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਪੁੱਛਿਆ ਕਿ ਤੁਹਾਡਾ ਬੇਟਾ ਸੱਚਮੁੱਚ ਮਰ ਗਿਆ, ਕਿਉਂਕਿ ਉਸਨੇ ਆਪਣੇ ਆਪ ਨੂੰ ਇੱਕ ਭਰਮ ਦੇ ਵਿੱਚ ਪਾ ਕੇ ਆਪਣੇ ਹੰਝੂ ਰੋਕ ਰੱਖੇ ਸਨ ਤੇ ਆਪਣੇ ਆਪ ਨੂੰ ਕਾਇਮ ਰੱਖ ਛੱਡਿਆ ਸੀ। ਸੋ ਜਿਸ ਕਰਕੇ ਇਸ ਕਹਾਣੀ ਦੇ ਵਿੱਚ ਜੋ ਸਾਰ ਨਿਕਲਦਾ ਉਹ ਇਹੀ ਕਰਦਾ ਕਿ ਜ਼ਿੰਦਗੀ ਜਿੰਦਾ ਦਿਲੀ ਦਾ ਨਾਂ ਆ। ਕਦੇ ਵੀ ਅਸੀਂ ਅਜਿਹੀ ਗੱਲ ਕਰਨ ਤੋਂ ਗੁਰੇਜ਼ ਕਰੀਏ ਜੋ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਦੇ ਮੂਡ ਨੂੰ ਖਤਮ ਕਰ ਸਕਦੀ ਹੈ। ਸੋ ਇਹ ਸੀ ਇਤਾਲਵੀ ਕਹਾਣੀ ਯੁੱਧ, ਲਿਖਤੁਮ ਲੁਇਗੀ ਪਿਰਾਂਦੇਲੇ, ਸੋ ਜਿਸ ਦੇ ਵਿੱਚ ਫੌਜੀ ਜ਼ਿੰਦਗੀ ਦੇ ਅਜੀਬ ਰਾਜ ਸਾਡੇ ਸਾਹਮਣੇ ਲਿਆਂਦੇ ਗਏ ਨੇ। ਸੋ ਇਹ ਕਹਾਣੀਆਂ ਆਪਣੇ ਕਹਾਣੀ ਭਾਗ ਦੇ ਵਿੱਚ ਤੁਸੀਂ ਸੁਣ ਸਕਦੇ ਹੋ। ਇਹਨਾਂ ਕਹਾਣੀਆਂ ਦੇ ਲਿੰਕ ਤੇ ਪ੍ਰੋਗਰਾਮ 'ਚ ਕਾਲ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 987663 09655, 9876309655। ਸੋ ਇਹ ਵੀ ਜ਼ਿੰਦਗੀ ਦਾ ਮੁਕਾਮ ਹੈ। ਅੱਜ ਸਾਡੇ 'ਚ ਜਿੰਨੀਆਂ ਉਦਾਸੀਆਂ ਆ ਰਹੀਆਂ ਨੇ, ਸੋ ਉਹਨਾਂ ਉਦਾਸੀਆਂ ਨੂੰ, ਉਸ ਡਿਪਰੈਸ਼ਨ ਨੂੰ, ਉਸ ਇਕਲਾਪੇ ਨੂੰ ਅਸੀਂ ਕਿੱਦਾਂ ਝੱਲਣਾ, ਇਹ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਸੋ ਕਿਸੇ ਵੀ ਜਿਸ ਦਾ ਖੋ ਚੁੱਕਿਆ ਉਸ ਦੀ ਗੱਲ ਮੁੜ ਮੁੜ ਨਾ ਕਰੀਏ। ਜੇ ਅਸੀਂ ਉਸ ਦੀ ਗੱਲ ਕਰਾਂਗੇ ਤਾਂ ਕਿਤੇ ਨਾ ਕਿਤੇ ਉਹ ਬੰਦਾ ਫਿਰ ਇਸੇ ਤਰ੍ਹਾਂ ਰੋਏਗਾ ਆਖਰ ਨੂੰ, ਜਿਸ ਤਰ੍ਹਾਂ ਇਹ ਫੌਜੀ ਅਫਸਰ ਦਾ ਪਿਓ ਰੋ ਰਿਹਾ ਸੀ। ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਪ੍ਰੋਗਰਾਮ ਚੰਗਾ ਲੱਗਿਆ, ਗੁਜ਼ਾਰਿਸ਼ ਹੈ ਕਿ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।